ਹਾਂਜੀ ਦੋਸਤੋ, ਖਾਸ ਕਰਕੇ ਬਜ਼ੁਰਗਾਂ ਲਈ ਜੋੜਾਂ ਦੇ ਦਰਦਾਂ ਲਈ ਗੁਣਕਾਰੀ ਚੀਜ਼ ਤਿਆਰ ਕਰ ਦੇਣੀ। ਗੋਡਿਆਂ ਦੇ ਦਰਦ, ਮੋਢਿਆਂ ਦੇ ਦਰਦ, ਕੋਈ ਵੀ ਦਰਦ ਆ, ਹੱਥ ਤੇ ਲਿਫਾਫਾ ਚੜ੍ਹਾ ਲੈਣਾ ਤੇ ਹਲਦੀ ਨੂੰ ਚੰਗੀ ਤਰ੍ਹਾਂ ਧੋ ਕੇ ਕੱਦੂਕਸ਼ ਕਰ ਲੈਣਾ, ਕਿਉਂਕਿ ਲਿਫਾਫੇ ਨਾਲ ਰੰਗ ਨਹੀਂ ਚੜ੍ਹਦਾ ਫਿਰ ਹੱਥ ਨੂੰ। ਚੰਗੀ ਤਰ੍ਹਾਂ ਕੱਦੂਕਸ਼ ਕਰ ਲੈਣਾ। ਉੱਧਰੋਂ ਗੈਸ ਨੂੰ ਟਿੱਕ ਕਰਕੇ ਜਗਾ ਕੇ ਉੱਤੇ ਕੜਾਹੀ ਧਰ ਲੈਣੀ ਆ। ਕੜਾਹੀ ਧਰਨ ਤੋਂ ਬਾਅਦ ਉਹਦੇ ਸਰ੍ਹੋਂ ਦਾ ਤੇਲ ਪਾ ਲੈਣਾ। ਗਿਣਤੀ ਮਿਣਤੀ ਆਪਾਂ ਨੂੰ ਪਤਾ ਹੀ ਹੁੰਦੀ ਆ। ਤਿੰਨ ਚੀਜ਼ਾਂ ਹੋਰ ਲਿਆਉਣੀਆਂ, ਸ਼ੱਕਰ, ਆਟਾ ਤੇ ਜਿਹੜੀ ਹਲਦੀ ਆ ਕੱਦੂਕਸ਼ ਕੀਤੀ, ਇਹ ਕੋਲੇ ਰੱਖ ਲੈਣੀ ਆ। ਤੇਲ ਉਦੋਂ ਨੂੰ ਆਪਣਾ ਗਰਮ ਹੋ ਜਾਣਾ। ਜਦੋਂ ਤੇਲ ਗਰਮ ਹੋ ਗਿਆ, ਕੜਛੀ ਨਾਲ ਹੌਲੀ ਹੌਲੀ ਕਰਕੇ ਹਲਦੀ ਆਪਾਂ ਤੇਲ 'ਚ ਕੱਦੂਕਸ਼ ਕੀਤੀ ਪਾਈ ਜਾਣੀ ਆ। ਜਦੋਂ ਸਾਰੀ ਹਲਦੀ ਕੱਦੂਕਸ਼ ਕੀਤੀ ਤੇਲ 'ਚ ਪੈ ਗਈ ਆ, ਫਿਰ ਇਹਨੂੰ ਕੜਛੀ ਦੇ ਨਾਲ ਹੌਲੀ ਹੌਲੀ ਹਿਲਾਈ ਜਾਣਾ। ਤਕਰੀਬਨ 10-15 ਮਿੰਟ ਹਿਲਾਈ ਜਾਣਾ। ਇਹਨੇ ਐਨ ਚੰਗੀ ਤਰ੍ਹਾਂ ਸੋਖ ਲੈਣਾ ਤੇਲ ਨੇ ਹਲਦੀ ਨੂੰ, ਘੁਲ ਮਿਲ ਜਾਣਾ ਆਪਸ ਵਿੱਚ ਇਹਨਾਂ ਨੇ। ਜਦੋਂ ਐਨ ਚੰਗੀ ਤਰ੍ਹਾਂ ਸੋਖ ਕੇ ਘੁਲ ਮਿਲ ਗਏ, ਪਤਾ ਲੱਗ ਜਾਣਾ, ਯਾਨੀ ਕਿ ਵੱਖੋ ਵੱਖਰਾ ਹੋ ਜਾਣਾ ਪਾਰਟ, ਆਪੇ ਤੁਹਾਨੂੰ ਮਹਿਸੂਸ ਹੋਊਗਾ, ਇੱਕ ਮਹਿਕ ਜਿਹੀ ਆਊਗੀ। ਤੇ ਬਾਅਦ ਦੇ ਵਿੱਚ ਇਹਨੂੰ ਆਪਾਂ ਕੱਢ ਲੈਣਾ ਛਾਨਣੀ ਦੇ ਵਿੱਚ। ਛਾਨਣੀ ਤਾਂ ਕੱਢਣਾ ਕਿਉਂਕਿ ਜਿਹੜਾ ਤੇਲ ਰਹਿ ਗਿਆ ਉਹ ਨੁੱਚੜ ਜਾਊਗਾ। ਜਦੋਂ ਆਪਾਂ ਕੱਢ ਲਿਆ, ਫਿਰ ਇਹਨੂੰ ਥਾਲ 'ਚ ਪਾ ਕੇ ਤੇ ਬਾਅਦ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲੈਣਾ ਮਿਕਸੀ ਦੇ ਨਾਲ। ਗ੍ਰਾਈਂਡ ਕਰਨਾ ਜ਼ਰੂਰੀ ਆ। ਜਿਹੜਾ ਬਚ ਗਿਆ ਤੇਲ, ਉਹ ਤਾਂ ਗਰਮ ਹੀ ਹੁੰਦਾ, ਉਹਦੇ 'ਚ ਕੌਲੀ ਸਵਾ ਕੌਲੀ ਆਟੇ ਦੀ ਪਾ ਕੇ, ਜਿੰਨਾ ਕੁ ਆਪਾਂ ਮਟੀਰੀਅਲ ਤਿਆਰ ਕਰਨਾ, ਆਟੇ ਦੀ ਪਾ ਕੇ ਉਹਨੂੰ ਭੁੰਨ ਲੈਣਾ। ਚੰਗੀ ਤਰ੍ਹਾਂ ਉਹਨੂੰ ਹਿਲਾਈ ਜਾਣਾ, ਗੰਢਾਂ ਹੀ ਜਾਣਾ ਬੰਨ੍ਹ ਕੜਛੀ ਨਾਲ ਉਹਨੂੰ ਹਿਲਾਈ ਜਾਣਾ। ਜਦੋਂ ਐਨ ਚੰਗੀ ਤਰ੍ਹਾਂ, ਇਹਦੀ ਇੱਕ ਵੱਖਰੀ ਮਹਿਕ ਹੁੰਦੀ ਆ। ਜਦੋਂ ਇਹ ਐਨ ਪ੍ਰਸ਼ਾਦ ਵਾਂਗੂ ਮਹਿਸੂਸ ਜਿਹਾ ਹੋਣ ਲੱਗ ਗਿਆ ਤੁਹਾਨੂੰ, ਤੇ ਫਿਰ ਇਹਦੇ ਵਿੱਚ ਤੁਸੀਂ ਉਹ ਜਿਹੜਾ ਆਪਣਾ ਗ੍ਰਾਈਂਡ ਕੀਤੀ ਹਲਦੀ ਜਿਹੜੀ ਪਹਿਲਾਂ ਬਣਾਈ ਆ, ਗ੍ਰਾਈਂਡ ਹੋ ਗਈ ਨਾ, ਉਹ ਇਹਦੇ ਵਿੱਚ ਫਿਰ ਆਪਾਂ ਢੇਰੀ ਕਰ ਲੈਣੀ ਆ। ਜਦੋਂ ਇਹ ਢੇਰੀ ਕਰ ਲਈ, ਫਿਰ ਇਹਨੂੰ ਹਿਲਾਈ ਜਾਣਾ। ਇਹਦਾ ਰੰਗ ਸੁਨਹਿਰੀ ਭੂਰਾ ਜਿਹਾ ਹੋ ਜਾਣਾ। ਇਹ ਸ਼ੱਕਰ ਪਾ ਲੈਣੀ, ਤੁਸੀਂ ਲਾਲ ਪਾ ਸਕਦੇ, ਚਿੱਟੀ, ਜਿਹੜੀ ਮਰਜ਼ੀ ਸ਼ੱਕਰ ਪਾ ਲਓ, ਕਿਉਂਕਿ ਹਲਦੀ ਤੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਕੌੜਾ ਹੁੰਦਾ, ਇਸ ਕਰਕੇ ਸ਼ੱਕਰ ਥੋੜ੍ਹੀ ਤੇਜ਼ ਰੱਖਣੀ ਪੈਣੀ ਆ ਆਪਾਂ ਨੂੰ। ਤਕਰੀਬਨ 2, 2.25 ਕੌਲੀਆਂ ਤੁਸੀਂ ਪਾ ਸਕਦੇ ਆ। ਬਾਈ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ। ਇਹ ਚੀਜ਼ ਸਵਾਦ ਵੀ ਬਣੂਗੀ ਤੇ ਗੁਣਕਾਰੀ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਕਿਸੇ ਵੀ ਤਰ੍ਹਾਂ ਦਾ, ਗਰਮੀ ਵਿੱਚ ਠੰਡੀ ਹੁੰਦੀ ਆ। ਇਹ ਨਹੀਂ ਹੈ ਗਰਮ ਆ, ਇਹ ਅਸਲ ਵਿੱਚ ਗਰਮੀ ਵਿੱਚ ਬੰਦਾ ਖਾ ਸਕਦਾ। ਪੰਜੀਰੀ ਦੀ ਵਾਂਗ ਸਵੇਰੇ ਜਾਂ ਰਾਤ ਨੂੰ ਦੁੱਧ ਦੇ ਨਾਲ 5-7 ਚਮਚੇ ਅੰਦਰ ਸਿੱਟੋ ਤੇ ਬਜ਼ੁਰਗਾਂ ਲਈ ਤਾਂ ਮੈਂ ਕਹਿੰਦਾ ਲਾਹੇਵੰਦ ਚੀਜ਼ ਆ, ਬਣਾ ਕੇ ਜ਼ਰੂਰ ਵੇਖੋ।